ਅੱਜ B J P ਦੇ ਪ੍ਰਤੀਨਿਧੀ ਮੰਡਲ ਮਹਾਮਹਿਮ ਰਾਜਪਾਲ ਜੀ ਨੂੰ ਮਿਲ ਕੇ ਆਇਆ। ਅਸੀਂ ਉਹਨਾਂ ਅੱਗੇ ਡਿਮਾਂਡ ਰੱਖੀ ਹੈ ਕਿ ਉਹਨਾਂ ਦੇ ਮਾਧਿਅਮ ਦੇ ਨਾਲ ਸਰਕਾਰ ਨੂੰ ਚੇਤਾਇਆ ਜਾਏ ਔਰ ਸਰਕਾਰ ਤੱਕ ਸਾਡੀ ਗੱਲ ਪਹੁੰਚਾਈ ਜਾਏ ਔਰ ਆਪਣੀਆਂ ਸ਼ੰਕਾ ਵੀ ਜ਼ਾਹਿਰ ਕੀਤੀਆਂ ਕਿ ਇਹ ਜਿਹੜੀ ਸਰਕਾਰ ਹੈ, ਨਗਰ ਪਾਲਿਕਾਵਾਂ ਦੇ ਚੁਣਾਵ ਨੂੰ ਰੋਕਣ ਦਾ ਵੱਲ ਵੱਧ ਰਹੀ ਹੈ। ਹਰ ਹਾਲਤ 'ਚ ਨਗਰ ਪਾਲਿਕਾ, ਨਗਰ ਨਿਗਮ ਦੇ ਚੁਣਾਵ ਸਮੇਂ ਤੇ ਹੋਣੇ ਚਾਹੀਦੇ ਨੇ, ਲੇਕਿਨ ਜਿਸ ਪ੍ਰਕਾਰ ਇਸ ਸਰਕਾਰ ਨੇ ਹੱਦਬੰਦੀ ਕੀਤੀ ਹੈ, ਉਹਦੇ ਅੰਦਰ ਨਿਯਮਾਂ ਦਾ ਪੂਰੀ ਤਰ੍ਹਾਂ ਉਲੰਘਣ ਕੀਤਾ ਹੈ। ਅਗਲੇ ਸਾਲ ਤੋਂ ਜਨਸੰਖਿਆ ਅਭਿਆਨ ਚਾਲੂ ਹੋਣ ਵਾਲਾ ਗਿਣਤੀ ਦਾ, ਉਹਨੂੰ ਧਿਆਨ 'ਚ ਰੱਖਦੇ ਹੋਏ ਇਸ ਵੇਲੇ ਸਾਰੇ ਵਾਰਡ ਔਰ ਸਾਰੀਆਂ ਵਿਧਾਨ ਸਭਾ ਫਰੀਜ਼ ਹੋ ਜਾਣੀਆਂ ਚਾਹੀਦੀਆਂ ਸੀ। ਉੱਨੀ ਜੂਨ ਦੀ ਉਹ ਨੋਟੀਫਿਕੇਸ਼ਨ ਹੈ ਜਨਸੰਖਿਆ ਨੂੰ ਲੈ ਕੇ। ਉਹਦੇ ਬਾਵਜੂਦ ਵੀ ਇਹ ਸਰਕਾਰ ਮਨ ਮਰਜ਼ੀ ਕਰਦੇ ਹੋਏ ਕਿਸੇ ਵੀ ਰੂਲ ਐਂਡ ਰੈਗੂਲੇਸ਼ਨ ਦਾ ਪਾਲਣ ਕੀਤੇ ਬਿਨਾਂ ਰਾਜਨੀਤਿਕ ਲਾਭ ਉਠਾਉਣ ਦੇ ਲਈ ਹੱਦਬੰਦੀ ਜਿਹੜੀ ਇਹਨਾਂ ਨੇ ਕੀਤੀ ਹੈ, ਉਹ ਪੂਰੀ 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 ਤਰ੍ਹਾਂ ਸੰਵਿਧਾਨ ਦੇ ਕਾਨੂੰਨੀ ਦਾਇਰੇ ਦੇ ਅਗੇਂਸਟ ਹੈ। ਨਾ ਹੀ ਉਹ ਸੰਵਿਧਾਨ ਦੀਆਂ ਮਰਿਆਦਾਵਾਂ ਨੂੰ ਪੂਰੀ ਕਰਦੀ ਹੈ, ਨਾ ਹੀ ਕਾਨੂੰਨੀ ਪੱਖ ਜਿਹੜਾ ਉਹਦਾ ਬਹੁਤ ਕਮਜ਼ੋਰ ਹੈ। ਇਹਦੇ ਲਈ ਮਹਾਮਹਿਮ ਰਾਜਪਾਲ ਜਿਹੜਾ ਜਿਹੜੇ ਨੇ ਉਹ ਦਖਲਅੰਦਾਜ਼ੀ ਕਰਨ ਔਰ ਸਰਕਾਰ ਨੂੰ ਇਹ ਇਸ ਪ੍ਰਕਾਰ ਦੇ ਕੰਮ ਕਰਨ ਤੋਂ ਰੋਕਣ। ਇਹਨਾਂ ਨੇ ਕੀਤਾ ਕੀ ਹੈ? ਪੁਰਾਣੀ ਹੱਦਬੰਦੀ ਨੂੰ ਪੂਰੀ ਤਰ੍ਹਾਂ ਨਾਲ ਤੋੜਿਆ। ਜਿਹੜੇ ਐਸਸੀ ਵਾਰਡ ਹੈ, ਉਹਨਾਂ ਦੀ ਹਮੇਸ਼ਾ ਇਹ ਰਹਿੰਦਾ ਹੈ ਕਿ ਜਿੱਥੇ ਐਸਸੀ ਪਾਪੂਲੇਸ਼ਨ ਜ਼ਿਆਦਾ ਹੁੰਦੀ ਹੈ ਤੇ ਉਹ ਐਸਸੀ ਵਾਰਡ ਬਣਦੇ ਨੇ, ਲੇਕਿਨ ਇਹਨਾਂ ਨੇ ਐਸਸੀ ਵਾਰਡਾਂ ਨੂੰ ਵੀ ਜਿੱਥੇ ਪਾਪੂਲੇਸ਼ਨ ਹੈ ਉਹਨਾਂ ਨੂੰ ਜਨਰਲ ਕਰਤਾ, ਜਿੱਥੇ ਜਨਰਲ ਪਾਪੂਲੇਸ਼ਨ ਹੈ ਉਹਨੂੰ ਐਸਸੀ ਕਰਤਾ। ਐਸਸੀ ਭਰਾਵਾਂ ਦਾ ਨਾਂ ਤਾਂ ਬੜਾ ਲੈਂਦੇ ਨੇ, ਰੋਲਾ ਵੀ ਉਹਨਾਂ ਦੇ ਨਾਂ ਤੇ ਬਹੁਤ ਪਾਉਂਦੇ ਨੇ, ਉਹਨਾਂ ਦੇ ਅਧਿਕਾਰ ਨੂੰ ਖੋਹਣ ਦਾ ਕੰਮ ਇਹਨਾਂ ਨੇ ਕੀਤਾ। ਇਹਦੇ ਬਾਵਜੂਦ ਇਹਦਾ ਇੱਕ ਨਿਯਮ ਹੈ ਕਿ ਜਦੋਂ ਵੀ ਹੱਦਬੰਦੀ ਦੀ ਜਿਹੜੀ ਨੋਟੀਫਿਕੇਸ਼ਨ ਉਹ ਕੀਤੀ ਜਾਂਦੀ ਹੈ, ਉਹਦੇ ਨਾਲ ਹੀ ਉਹਦਾ ਨਕਸ਼ਾ ਵੀ ਜਿਹੜਾ ਸ਼ਾਇਆ ਕੀਤਾ ਜਾਂਦਾ। ਹੱਦਬੰਦੀ ਦੀ ਨੋਟੀਫਿਕੇਸ਼ਨ ਕਰ ਰਹੇ ਨੇ ਮੰਨੋ ਬਾਈ ਤਰੀਕ ਨੂੰ, ਉਹਨੂੰ ਸ਼ਾਇਆ ਕਰ ਰਹੇ ਨੇ ਪੱਚੀ ਤਰੀਕ ਨੂੰ, ਨਕਸ਼ਾ ਜਿਹੜਾ ਉਹ ਲਗਾ ਰਹੇ ਨੇ ਸਤਾਈ ਤਰੀਕ ਰਾਤ ਨੂੰ ਔਰ ਉਨੱਤੀ ਤਰੀਕ ਤੱਕ ਇਤਰਾਜ਼ ਮੰਗ ਰਹੇ ਨੇ ਔਰ ਕਿਹਾ ਕੀ ਜਾ ਰਿਹਾ ਕਿ ਸੱਤ ਦਿਨ ਦੇ ਵਿਚਕਾਰ ਇਤਰਾਜ਼ ਦੇਣੇ ਨੇ। ਉਹ ਬਾਈ ਤੋਂ ਸੱਤ ਉਨੱਤੀ ਬਣ ਜਾਣੀ ਹੈ, ਵਿਚਕਾਰ ਸ਼ਨੀ ਐਤਵਾਰ ਦੀ ਛੁੱਟੀ ਸੀ। ਇਹਦੇ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਸ ਸਰਕਾਰ ਦੀ ਮਨਸ਼ਾ ਜਿਹੜੀ ਹੈ ਉਹ ਲੋਕਤਾਂਤਰਿਕ ਤਰੀਕੇ ਨਾਲ ਨਹੀਂ, ਚੋਰ ਦਰਵਾਜ਼ੇ ਨਾਲ ਚੁਣਾਵ ਨੂੰ ਲੁੱਟਣ ਦੀ ਹੈ। ਕਿਉਂਕਿ ਤੁਸੀਂ ਪਿਛਲੀਆਂ ਵੀ ਜਿਹੜੀਆਂ ਨਗਰ ਪਾਲਿਕ ਨਿਗਮਾਂ ਦੇ ਚੁਣਾਵ ਦੇਖੇ, ਆਮ ਆਦਮੀ ਪਾਰਟੀ ਨੂੰ ਕਿਤੇ ਵੀ ਸਪਸ਼ਟ ਬਹੁਮਤ ਨਹੀਂ ਮਿਲਿਆ, ਲੇਕਿਨ ਉਹਨਾਂ ਨੇ ਤੰਤਰ ਦਾ ਦੁਰਉਪਯੋਗ ਕਰਕੇ ਆਪਣੇ ਮੇਅਰ ਬਣਾ ਬਣਾਏ। ਸਾਡਾ ਇਹ ਕਹਿਣਾ, ਫਿਰ ਫ੍ਰੀ ਇਲੈਕਸ਼ਨ ਹੋਣਾ ਚਾਹੀਦਾ, ਭੈ ਮੁਕਤ ਚੁਣਾਵ ਹੋਣਾ ਚਾਹੀਦਾ, ਪੁਰਾਣੀ ਹੱਦਬੰਦੀ ਤੇ ਹੋਣਾ ਚਾਹੀਦਾ। ਨਵੀਂ ਹੱਦਬੰਦੀ ਕਰਨ ਦਾ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ। ਇਹਨਾਂ ਨੇ ਕਿਸੇ ਨਿਯਮ ਦਾ ਪਾਲਣ ਨਹੀਂ ਕੀਤਾ। ਇਸ ਕਰਕੇ ਮਹਾਮਹਿਮ ਰਾਜ ਰਾਜਪਾਲ ਜਿਹੜੇ ਨੇ, ਉਹ ਦਖਲ ਦੇਣ ਇਸ ਮਾਮਲੇ।